ਮੈਂ ਪੁੱਛਣਾ ਚਾਹੁੰਦਾ ਕਿ ਜਦੋਂ ਜਥੇਦਾਰ, ਸਾਡੇ ਵੱਡੇ ਵੱਡੇ ਧਾਰਮਿਕ ਆਗੂ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਸ਼੍ਰੋਮਣੀ ਕਮੇਟੀ ਮੈਂਬਰ, ਹਰ ਇੱਕ ਬਾਹਰੇ ਵਿਦੇਸ਼ ਵਿੱਚ ਗਿਆ, ਬੱਚੇ ਬਾਹਰੇ ਨੇ, ਬਹੁਤ ਲੋਕ ਜਿਹੜੇ ਬਾਹਰੇ ਜਾਂਦੇ ਨੇ, ਸੰਤ ਮਹਾਂਪੁਰਸ਼ ਦੀਵਾਨ ਲਾਉਣ, ਕਥਾ ਕੀਰਤਨ ਕਰਨ ਵਿਦੇਸ਼ਾਂ ਵਿੱਚ ਜਾਂਦੇ ਨੇ, ਰਾਗੀ ਸਿੰਘ ਸਾਡੇ ਜਾਂਦੇ ਨੇ। ਮੈਂ ਇਹ ਗੱਲ ਪੁੱਛਣਾ ਚਾਹੁੰਦਾ ਦਰਸ਼ਕੋ ਤੁਹਾਡੇ ਤੋਂ, ਤਾਂ ਜਿਹੜੇ ਜਾਂਦੇ ਨੇ ਏਅਰ ਬਾਈ ਏਅਰ ਯਾਤਰਾ ਕੀਤੀਆਂ ਨੇ, ਵਿਦੇਸ਼ ਵਿੱਚ ਗਏ ਨੇ, ਗੁਰਸਿੱਖ ਨੇ, ਕੀ ਤੁਹਾਨੂੰ ਸ੍ਰੀ ਸਾਹਿਬ ਉਤਾਰਨ ਲਈ ਅੱਜ ਤੱਕ ਸਿਕਿਉਰਿਟੀ ਨੇ, ਏਅਰਪੋਰਟ ਸਿਕਿਉਰਿਟੀ ਨੇ ਕਿਹਾ ਕਿ ਅਸੀਂ ਸ੍ਰੀ ਸਾਹਿਬ ਪਾ ਕੇ ਜਹਾਜ਼ ਵਿੱਚ ਸਫ਼ਰ ਕਰ ਸਕਦੇ ਹਾਂ? ਇਹ ਗੱਲ ਦਾ ਮੈਨੂੰ ਜਵਾਬ ਜ਼ਰੂਰ ਚਾਹੀਦਾ। ਦੋਸਤੋ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ। ਇੱਕ ਸਵਾਲ ਮੇਰੇ ਮਨ ਵਿੱਚ ਕਈ ਦਿਨਾਂ ਦਾ ਚੱਲ ਰਿਹਾ, ਸੋ ਮੈਂ ਸੋਚਿਆ ਵੀ ਜ਼ਰੂਰ ਦਰਸ਼ਕਾਂ ਨੂੰ ਇਸ ਸੰਬੰਧ ਬਾਰੇ, ਇਸ ਗੱਲ ਬਾਰੇ ਪੁੱਛਾਂਗਾ। ਮੈਨੂੰ ਉਮੀਦ ਹੈ ਸਾਡੇ ਬਹੁਤ ਸਿਆਣੇ ਵੀਰ ਨੇ ਜਿਹੜਾ ਇਸ ਸਵਾਲ ਦਾ ਸਹੀ ਜਵਾਬ ਦੇਣਗੇ। ਪਿਛਲੇ ਦਿਨੀ ਮੈਂ ਇੱਕ ਵੀਡੀਓ ਕਰਕੇ ਆਇਆ ਸਰਪੰਚ ਨਾਭਾ ਦਾ ਪਿੰਡ ਕਲਸਨਾ, ਜਿਸ ਸਰਪੰਚ ਨੂੰ ਲਾਲ ਕਿਲੇ ਦੇ ਉੱਪਰ ਇਨਵੀਟੇਸ਼ਨ ਮਿਲਿਆ ਸੀਗਾ ਵੀ ਤੁਹਾਨੂੰ ਸਨਮਾਨਿਤ ਹੋਣਾ, ਪਰ ਉਸ ਸਰਪੰਚ ਨੂੰ ਉੱਥੋਂ ਦੀ ਸਿਕਿਉਰਿਟੀ ਨੇ ਕਿਹਾ ਕਿ ਤੁਸੀਂ ਸ੍ਰੀ ਸਾਹਿਬ ਆ ਜਿਹੜੀ ਤੁਹਾਡੇ ਪਾਈ ਹੋਈ, ਤੁਸੀਂ ਉਸ ਨੂੰ ਉਤਾਰ ਕੇ ਅੰਦਰ ਜਾ ਸਕਦੇ ਹੋ, ਸ੍ਰੀ ਸਾਹਿਬ ਨਾਲ ਤੁਹਾਨੂੰ ਅੰਦਰ ਐਂਟਰੀ ਦੀ ਨਹੀਂ ਮਨਜ਼ੂਰੀ ਮਿਲਣੀ। ਸਰਪੰਚ ਸਾਹਿਬ ਨੇ ਕਿਹਾ ਕਿ ਮੈਨੂੰ ਜਿਹੜਾ ਮਾਨ ਸਨਮਾਨ ਤੁਹਾਡਾ ਨਹੀਂ ਚਾਹੀਦਾ, ਮੈਂ ਸ੍ਰੀ ਸਾਹਿਬ ਨਹੀਂ ਉਤਾਰਨੀ। ਸੋ ਬਹੁਤ ਵਧੀਆ ਸਰਪੰਚ ਸਾਹਿਬ ਨੇ ਕੀਤਾ ਜਿਹੜਾ ਕਿ ਉਹ ਵਾਪਸ ਚਲੇ ਆਏ। ਉਹਨਾਂ ਨੇ ਸਿੱਖੀ ਨੂੰ ਪਿਆਰ ਜਿਹੜਾ ਕਿ ਕੀਤਾ ਤੇ ਕਿਹਾ ਕਿ ਮੈਂ ਅੰਦਰ ਐਂਟਰੀ ਨਹੀਂ ਹੋਣੀ ਅਗਰ ਤੁਸੀਂ ਮੇਰੇ ਤੋਂ ਸ੍ਰੀ ਸਾਹਿਬ ਉਤਾਰਨ ਲਈ ਕਹਿੰਦੇ ਹੋ। ਇਹ ਵੀ ਕਿਹਾ ਸਰਪੰਚ ਸਾਹਿਬ ਨੂੰ, ਜੋ ਮੇਰੇ ਨਾਲ ਗੱਲ ਹੋਈ ਉਹਨਾਂ ਦੀ, ਵੀ ਤੁਸੀਂ ਇੰਟਰਵਿਊ ਦਾ ਸੁਣ ਵੀ ਸਕਦੇ ਹੋ, ਤੁਸੀਂ ਨੇੜੇ ਜਿਹੜਾ ਕਿ ਬਣਿਆ ਹੋਇਆ ਕੋਈ, ਤੁਸੀਂ ਉੱਥੇ ਤੱਕ ਚਲੇ ਜਾਓ ਆਪਦੀ ਰੱਖ ਕੇ ਤੇ ਸ੍ਰੀ ਸਾਹਿਬ ਤੇ ਵਾਪਸ ਆ ਕੇ ਲੈ ਲਿਓ। ਮੈਂ ਇਹ ਗੱਲ ਪੁੱਛਣਾ ਚਾਹੁੰਦਾ, ਮੇਰੇ ਕਈ ਦਿਨਾਂ ਦੇ ਵਿੱਚ ਸਵਾਲ ਜਿਹੜਾ ਕਿ ਦਬਾ ਦਬ ਦਿਮਾਗ ਦੇ ਵਿੱਚ ਵੱਜ ਰਿਹਾ ਵੀ ਜਦੋਂ ਸਾਡੇ ਵੱਡੇ ਵੱਡੇ ਲੀਡਰ, ਗੁਰਸਿੱਖ ਲੀਡਰ, ਸਾਡੇ ਜਥੇਦਾਰ ਸਾਹਿਬਾਨ, ਸਿੱਖ ਆਗੂ, ਧਾਰਮਿਕ ਸ਼ਖਸੀਅਤਾਂ ਕਹਿ ਦੇਵਾਂ, ਬਾਬੇ, ਸੰਤ, ਮਹਾਂਪੁਰਸ਼, ਜਦੋਂ ਇਹ ਵਿਦੇਸ਼ ਯਾਤਰਾ ਤੇ ਜਾਂਦੇ ਨੇ, ਵਿਦੇਸ਼ ਵਿੱਚ ਜਾਂਦੇ ਨੇ, ਤਾਂ ਕੀ ਜਹਾਜ਼ ਵਿੱਚ ਉਹਨਾਂ ਨੂੰ ਸ੍ਰੀ ਸਾਹਿਬ ਪਾਉਣ ਦੀ ਆਗਿਆ ਹੈ? ਕਿ ਜਹਾਜ਼ ਵਿੱਚ ਵੜਨ ਤੋਂ ਪਹਿਲਾਂ, ਐਂਟਰੀ ਤੋਂ ਪਹਿਲਾਂ ਉਹਨਾਂ ਨੂੰ ਸ੍ਰੀ ਸਾਹਿਬ ਉਤਾਰਨ ਲਈ ਕਿਹਾ ਜਾਂਦਾ? ਮੈਂ ਅੱਜ ਤੱਕ ਜਹਾਜ਼ ਤੇ ਸਫ਼ਰ ਨਹੀਂ ਕੀਤਾ, ਮੈਨੂੰ ਇਹ ਚੀਜ਼ ਬਾਰੇ ਨਹੀਂ ਪਤਾ। ਮੈਂ ਐਵੇਂ ਕਹਿ ਦੇਵਾਂ, ਮੈਂ ਬਿਲਕੁਲ ਨਹੀਂ ਗਿਆ ਜਹਾਜ਼ ਦੇ ਵਿੱਚ, ਨਹੀਂ ਚੜ੍ਹਿਆ, ਨਾ ਹੀ ਮੈਨੂੰ ਕਿਸੇ ਨੇ ਇਸ ਗੱਲ ਬਾਰੇ ਜਿਹੜਾ ਕਿ ਨੌਲੇਜ ਹੈ। ਮੈਂ ਪੁੱਛਣਾ ਚਾਹੁੰਦਾ ਕਿ ਜਦੋਂ ਜਥੇਦਾਰ, ਸਾਡੇ ਵੱਡੇ ਵੱਡੇ ਧਾਰਮਿਕ ਆਗੂ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਸ਼੍ਰੋਮਣੀ ਕਮੇਟੀ ਮੈਂਬਰ, ਹਰ ਇੱਕ ਬਾਹਰੇ ਵਿਦੇਸ਼ ਵਿੱਚ ਗਿਆ, ਬੱਚੇ ਬਾਹਰੇ ਨੇ, ਬਹੁਤ ਲੋਕ ਜਿਹੜੇ ਬਾਹਰੇ ਜਾਂਦੇ ਨੇ, ਸੰਤ ਮਹਾਂਪੁਰਸ਼ ਦੀਵਾਨ ਲਾਉਣ, ਕਥਾ ਕੀਰਤਨ ਕਰਨ ਵਿਦੇਸ਼ਾਂ ਵਿੱਚ ਜਾਂਦੇ ਨੇ, ਰਾਗੀ ਸਿੰਘ ਸਾਡੇ ਜਾਂਦੇ ਨੇ। ਮੈਂ ਇਹ ਗੱਲ ਪੁੱਛਣਾ ਚਾਹੁੰਦਾ ਹਾਂ ਦਰਸ਼ਕੋ ਤੁਹਾਡੇ ਤੋਂ, ਜਾਂ ਜਿਹੜੇ ਜਾਂਦੇ ਨੇ ਏਅਰ ਬਾਈ ਏਅਰ ਯਾਤਰਾ ਕੀਤੀਆਂ ਨੇ, ਵਿਦੇਸ਼ ਵਿੱਚ ਗਏ ਨੇ, ਗੁਰਸਿੱਖ ਨੇ, ਕੀ ਤੁਹਾਨੂੰ ਸ੍ਰੀ ਸਾਹਿਬ ਉਤਾਰਨ ਲਈ ਅੱਜ ਤੱਕ ਸਿਕਿਉਰਿਟੀ ਨੇ, ਏਅਰਪੋਰਟ ਸਿਕਿਉਰਿਟੀ ਨੇ ਕਿਹਾ ਕਿ ਅਸੀਂ ਸ੍ਰੀ ਸਾਹਿਬ ਪਾ ਕੇ ਜਹਾਜ਼ ਵਿੱਚ ਸਫ਼ਰ ਕਰ ਸਕਦੇ ਹਾਂ? ਇਹ ਗੱਲ ਦਾ ਮੈਨੂੰ ਜਵਾਬ ਜ਼ਰੂਰ ਚਾਹੀਦਾ, ਕਿਰਪਾ ਕਰਕੇ ਜ਼ਰੂਰ। ਜਿਸ ਨੂੰ ਸੰਬੰਧੀ ਜਾਣਕਾਰੀ ਹੈ ਤਾਂ ਜ਼ਰੂਰ ਦੱਸੋ ਜੀ ਕਿ ਵਾਕਈ ਜਥੇਦਾਰ ਸਾਹਿਬਾਨ, ਧਾਰਮਿਕ ਆਗੂ ਸਾਹਿਬਾਨ, ਸੰਤ ਬਾਬੇ ਮਹਾਂਪੁਰਸ਼ ਜਦੋਂ ਵਿਦੇਸ਼ ਜਾਂਦੇ ਨੇ, ਬਾਈ ਏਅਰ ਜਾਂਦੇ ਨੇ, ਸ੍ਰੀ ਸਾਹਿਬ ਕੀ ਉਤਾਰ ਕੇ ਜਾਂਦੇ ਨੇ? ਅਗਰ ਉਤਾਰ ਕੇ ਜਾਂਦੇ ਨੇ ਤਾਂ ਇਹ ਵੀ ਦੱਸੋ ਵੀ ਸਹੀ ਹੈ। ਜਦੋਂ ਅਸੀਂ ਕੋਈ ਇੱਥੇ ਹੁੰਦਾ, ਅਸੀਂ ਕਹਿ ਦਿੰਦੇ ਹਾਂ ਵੀ ਅਸੀਂ ਨਹੀਂ ਜਿਹੜਾ ਕਿ ਪਾ ਕੇ ਜਾਣ ਦਿੰਦੇ, ਅਸੀਂ ਵਿਰੋਧ ਕਰਦੇ ਹਾਂ, ਸਹੀ ਗੱਲ ਆ, ਕਰਨਾ ਚਾਹੀਦਾ। ਪਰ ਕੀ ਕੋਈ ਇਹ ਗੱਲ ਕਹੂਗਾ ਵੀ ਮੈਂ ਵਿਦੇਸ਼ ਨਹੀਂ ਜਾਂਦਾ ਜੀ, ਮੇਰੇ ਤੋਂ ਸ੍ਰੀ ਸਾਹਿਬ ਮੈਨੂੰ ਕਹਿੰਦੇ ਨੇ ਵੀ ਤੂੰ ਉਤਾਰ ਜੇ ਤਾਂ ਜਹਾਜ਼ ਚੜ੍ਹਨਾ, ਮੈਂ ਨਹੀਂ, ਇਹੋ ਜਿਹੇ ਜਹਾਜ਼ 100 ਕੁਰਬਾਨ, 100 ਕੈਨੇਡਾ ਅਮਰੀਕਾ ਗੁਰੂ ਤੋਂ ਪਿਆਰੇ ਨੇ, 100 ਵਾਰੇ ਮੈਂ ਨਹੀਂ ਜਾਂਦਾ। ਪਰ ਕੀ ਕਹਾਂ, ਤੁਸੀਂ ਜ਼ਰੂਰ ਦੱਸੋ ਇਸ ਗੱਲ ਬਾਰੇ, ਇਸ ਸਵਾਲ ਦਾ ਕੁਐਸਚਨ ਜਿਹੜਾ ਕਿ ਮੈਨੂੰ ਬਹੁਤ ਪਰੇਸ਼ਾਨ ਕਰ ਰਿਹਾ ਕਈ ਦਿਨਾਂ ਤੋਂ ਲੈ ਕੇ। ਜੋ ਵੀ ਜਹਾਜ਼ ਰਾਹੀਂ ਵਿਦੇਸ਼ ਗਿਆ ਗੁਰਸਿੱਖ ਅੰਮ੍ਰਿਤਧਾਰੀ, ਕੀ ਉਸ ਨੂੰ ਇਹ ਗੱਲ ਕਿਸੇ ਨੇ ਪੁੱਛੀ ਆ ਵੀ ਤੂੰ ਸ੍ਰੀ ਸਾਹਿਬ ਉਤਾਰ ਕੇ ਅੰਦਰ ਜਾ, ਨਹੀਂ ਤੁਹਾਨੂੰ ਐਂਟਰੀ ਨਹੀਂ ਮਿਲਣੀ? ਧੰਨਵਾਦ ਜੀ।